ਪੰਜਾਬੀ ਯੂਨੀਵਰਸਿਟੀ ਪਟਿਆਲਾ ਕੱਲ੍ਹ ਤੋਂ ਖਬਰਾਂ ਦੀਆਂ ਸੁਰਖੀਆਂ ਦੇ ਵਿੱਚ ਹੈ। ਵੱਖ-ਵੱਖ ਸੋਸ਼ਲ ਮੀਡੀਆ ਦੇ ਚੈਨਲ ਆਪੋ ਆਪਣੇ ਤੌਰ ਤੇ ਰਿਪੋਰਟ ਕਰ ਰਹੇ ਨੇ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਇੱਕ ਬੇਅਦਬੀ ਦੀ ਘਟਨਾ ਵਾਪਰੀ। ਕੀ ਅਸੀਂ ਇਸ ਨੂੰ ਬੇਅਦਬੀ ਦੀ ਘਟਨਾ ਕਹਾਂਗੇ? ਇਸ ਸੰਬੰਧ ਦੇ ਵਿੱਚ ਆਪਾਂ ਗੱਲ ਕਰਾਂਗੇ। ਅੱਜ ਜਦੋਂ ਮੈਂ ਸਵੇਰੇ ਪਹਿਲੀ ਵਾਰ ਆਪਣੀ ਕਲਾਸ ਲੈਣ ਗਿਆ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ, ਮੈਂ ਧਰਮ ਦਾ ਅਧਿਆਪਕ ਹਾਂ। ਵਿਦਿਆਰਥੀਆਂ ਨੇ ਮੈਨੂੰ ਇਹੀ ਪ੍ਰਸ਼ਨ ਕੀਤਾ ਕਿ ਸਰ, ਕੱਲ੍ਹ ਦੀ ਘਟਨਾ ਦੇ ਬਾਰੇ ਗੱਲ ਕਰੋ। ਕੱਲ੍ਹ ਜੋ ਘਟਨਾ ਹੋਈ ਆ, ਉਹ ਤੁਹਾਨੂੰ ਉਹਦੀ ਡਿਟੇਲ ਜ਼ਿਆਦਾ ਪਤਾ ਹੈ, ਕਿਉਂਕਿ ਆਪਣੀ ਚਰਚਾ ਇਸ ਗੱਲ ਤੇ ਕੇਂਦਰਿਤ ਰਹੇਗੀ ਕਿ ਬੇਅਦਬੀ ਕੀ ਹੁੰਦੀ ਹੈ ਜਾਂ ਧਾਰਮਿਕ ਬੇਅਦਬੀ ਆਪਾਂ ਕਿਸ ਨੂੰ ਕਹਾਂਗੇ, ਕੀ ਮਹਾਨ ਕੋਸ਼ ਦੀਆਂ ਕਾਪੀਆਂ ਨੂੰ ਨਸ਼ਟ ਕਰਨ ਦੇ ਲਈ ਜੋ ਪੰਜਾਬੀ ਯੂਨੀਵਰਸਿਟੀ ਨੇ ਤਰੀਕਾ ਧਾਰਨ ਕੀਤਾ, ਉਹ ਬੇਅਦਬੀ ਹੈ। ਇਸ ਕਰਕੇ ਬੇਅਦਬੀ ਇੱਕ ਬੜਾ ਅੱਜ ਕੱਲ੍ਹ ਕਾਮਨ ਸ਼ਬਦ ਬਣ ਗਿਆ। ਜਦੋਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮਸਲਾ ਆਇਆ, ਤਾਂ ਹਰ ਘਟਨਾ ਨੂੰ ਅਸੀਂ ਬੇਅਦਬੀ ਦੇ ਨਾਲ ਜੋੜ ਕੇ ਦੇਖਣ ਲੱਗੇ। ਸੋ ਇੱਕ ਤਾਂ ਇਸ ਪੱਖ ਤੋਂ ਵੀ ਸਮਝਣ ਦੀ ਲੋੜ ਹੈ। ਦੂਸਰੀ ਗੱਲ, ਕਈ ਵਾਰੀ ਸਾਨੂੰ ਵੀ ਪ੍ਰਸ਼ਨ ਕੀਤਾ ਜਾਂਦਾ ਕਿ ਤੁਸੀਂ ਬੇਅਦਬੀ ਤੋਂ ਕੀ ਭਾਵ ਲੈਂਦੇ ਹੋ? ਜੇਕਰ ਅਸੀਂ ਇਸ ਸ਼ਬਦ ਦੀ ਗੱਲ ਕਰੀਏ, ਸ਼ਬਦ ਤਾਂ ਇੱਕ ਤਰੀਕੇ ਦੇ ਨਾਲ ਰਿਸਪੈਕਟ ਦਾ ਉਲਟਾ ਸ਼ਬਦ ਹੈ, ਜਿਸ ਨੂੰ ਅਸੀਂ ਡਿਸਰਿਸਪੈਕਟ ਕਹਿੰਦੇ ਹਾਂ। ਡਿਸਰਿਸਪੈਕਟ ਦੇ ਵੱਖ-ਵੱਖ ਪੱਧਰ ਨੇ। ਕਿਸੇ ਦੀ ਆਨ ਸ਼ਾਨ ਦੇ ਖਿਲਾਫ ਬੋਲਣਾ, ਕਿਸੇ ਦੇ ਨਾਲ ਬੇਲੋੜਾ ਝਗੜਾ ਕਰਨਾ, ਇਹ ਡਿਸਰਿਸਪੈਕਟ ਹੋ ਸਕਦੀ ਹੈ। ਸੋ ਜਦੋਂ ਅਸੀਂ ਧਾਰਮਿਕ ਬੇਅਦਬੀ ਦੀ ਗੱਲ ਕਰਦੇ ਹਾਂ, ਤਾਂ ਸਾਨੂੰ ਇਹ ਸੋਚਣਾ ਪਏਗਾ ਕਿ ਧਾਰਮਿਕ ਬੇਅਦਬੀ ਕੀ ਹੁੰਦੀ ਹੈ। ਇਸੇ ਪ੍ਰਸੰਗ ਦੇ ਵਿੱਚ ਆਪਾਂ ਇਹ ਸੋਚਾਂਗੇ ਕਿ ਜੋ ਗੁਰਸ਼ਬਦ ਰਤਨਕਾਰ ਮਹਾਨ ਕੋਸ਼ ਦੀ ਘਟਨਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਹੋਈ ਹੈ, ਇਹ ਸੱਚਮੁੱਚ ਬੇਅਦਬੀ ਹੈ ਜਾਂ ਇਸ ਨੂੰ ਧਾਰਮਿਕ ਬੇਅਦਬੀ ਦੇ ਘੇਰੇ ਦੇ ਵਿੱਚ ਆਪਾਂ ਲੈ ਸਕਦੇ ਹਾਂ? ਇਹ ਗੱਲ ਨੂੰ ਵਿਚਾਰਨ ਦੀ ਲੋੜ ਹੈ। ਸੋ ਵਿਚਾਰ ਆਪਾਂ ਇਸ ਕਰਕੇ ਕਰਦੇ ਹਾਂ ਕਿਉਂਕਿ ਯੂਨੀਵਰਸਿਟੀ ਦਾ ਜਿਹੜਾ ਕੰਮ ਹੈ, ਮੁੱਖ ਤੌਰ ਤੇ ਗਿਆਨ ਪੈਦਾ ਕਰਨਾ ਹੈ। ਯੂਨੀਵਰਸਿਟੀ ਦੇ ਵਿੱਚ ਜੇਕਰ ਅਸੀਂ ਕਿਸੇ ਮਸਲੇ ਨੂੰ ਵਿਚਾਰਾਂਗੇ ਨਹੀਂ, ਗੱਲ ਨਹੀਂ ਕਰਾਂਗੇ, ਤਾਂ ਸਾਡਾ ਇੱਥੇ ਯੂਨੀਵਰਸਿਟੀ ਦੇ ਵਿੱਚ ਆਉਣ ਦਾ ਕੋਈ ਫਾਇਦਾ ਨਹੀਂ। ਔਰ ਮੈਂ ਇਸ ਕਰਕੇ ਵੀ ਕਹਾਂਗਾ ਕਿ ਦੋ ਤਰ੍ਹਾਂ ਦੇ ਐਕਸ਼ਨ ਹੁੰਦੇ ਨੇ, ਇੱਕ ਤਾਂ ਅਸੀਂ ਸੋਚ ਸਮਝ ਕੇ ਕਰਦੇ ਹਾਂ, ਇੱਕ ਵੇਖੋ ਵੇਖੀ ਕਰਦੇ ਹਾਂ। ਜਿਹੜਾ ਵੇਖੋ ਵੇਖੀ ਕੀਤਾ ਗਿਆ ਕਾਰਜ ਹੈ, ਐਕਸ਼ਨ ਹੈ, ਉਹ ਕਿਸੇ ਵੀ ਤਰੀਕੇ ਦੇ ਨਾਲ ਤੁਸੀਂ ਉਹਨੂੰ ਰੈਸ਼ਨਲ ਜਾਂ ਅਕਾਦਮਿਕ ਪੱਖ ਤੋਂ ਸਹੀ ਨਹੀਂ ਕਹਿ ਸਕਦੇ। ਸੋ ਇਸ ਕਰਕੇ ਇਹ ਜ਼ਰੂਰੀ ਹੋ ਜਾਂਦਾ ਹੈ ਕਿ ਅਸੀਂ ਬੇਅਦਬੀ ਨੂੰ ਸਮਝੀਏ।
ਜਦੋਂ ਅਸੀਂ ਧਾਰਮਿਕ ਤੌਰ ਤੇ ਦੇਖਦੇ ਹਾਂ ਤਾਂ ਇਹ ਹੈ ਕਿ ਹਰ ਧਰਮ ਦਾ ਆਪਣਾ ਕੋਈ ਨਾ ਕੋਈ ਪਵਿੱਤਰ ਗ੍ਰੰਥ ਹੈ, ਜਿਸ ਨੂੰ ਅੰਗਰੇਜ਼ੀ ਦੇ ਵਿੱਚ ਸਕ੍ਰਿਪਚਰ ਕਿਹਾ ਜਾਂਦਾ ਹੈ। ਇਹ ਗ੍ਰੰਥ ਨੂੰ ਲੋਕ ਰੱਬੀ ਬਾਣੀ ਸਮਝਦੇ ਆ। ਔਰ ਇੱਕ ਤਾਂ ਸਾਨੂੰ ਇਹ ਗੱਲ ਸਪਸ਼ਟ ਕਰਨੀ ਪਏਗੀ ਕਿ ਇੱਕ ਹੁੰਦਾ ਧਾਰਮਿਕ ਸਾਹਿਤ, ਇੱਕ ਹੁੰਦਾ ਧਰਮ ਗ੍ਰੰਥ। ਸਾਹਿਤ ਭਾਵੇਂ ਕੋਈ ਵੀ ਹੈ, ਮੈਂ ਤਾਂ ਇੱਥੋਂ ਤੱਕ ਵੀ ਕਹਾਂਗਾ ਕਿ ਕਿਤਾਬ ਭਾਵੇਂ ਮੈਥਮੈਟਿਕਸ ਦੀ ਹੈ, ਸਾਇੰਸ ਦੀ ਹੈ, ਸਾਨੂੰ ਹਰ ਕਿਤਾਬ ਦੀ ਰਿਸਪੈਕਟ ਕਰਨਾ ਚਾਹੀਦੀ ਹੈ, ਹਰ ਅੱਖਰ ਦਾ ਅਦਬ ਕਰਨਾ ਚਾਹੀਦਾ। ਇਸ ਪੱਖ ਤੋਂ ਆਪਾਂ ਬਾਅਦ ਦੇ ਵਿੱਚ ਵਿਚਾਰ ਕਰਾਂਗੇ। ਆਪਾਂ ਗੱਲ ਕਰਦੇ ਸੀ ਕਿ ਜਿਹੜਾ ਧਰਮ ਗ੍ਰੰਥ, ਧਰਮ ਗ੍ਰੰਥ ਨੂੰ ਆਮ ਤੌਰ ਤੇ ਬ੍ਰਹਮ ਵਿਚਾਰ, ਇਲਾਹੀ ਬਾਣੀ, ਇਲਹਾਮ, ਵੱਖ-ਵੱਖ ਨਾਵਾਂ ਦੇ ਨਾਲ ਜਿਸ ਤਰ੍ਹਾਂ ਰੈਵਲੇਸ਼ਨ ਦੇ ਤੌਰ ਤੇ ਕਿਹਾ ਜਾਂਦਾ। ਸੋ ਜਿਹੜਾ ਧਰਮ ਗ੍ਰੰਥ ਹੈ, ਪਹਿਲੀ ਗੱਲ ਤਾਂ ਉਹਦੀ ਇੱਕ ਮਰਿਆਦਾ ਹੁੰਦੀ ਹੈ, ਜਿਸ ਤੇ ਉਹ ਗ੍ਰੰਥ ਜਿਸ ਨੂੰ ਕਿਸੇ ਭਾਈਚਾਰੇ ਦੇ ਲੋਕ ਆਪਣਾ ਇਸ਼ਟ ਮੰਨਦੇ ਨੇ, ਆਪਣਾ ਧਰਮ ਮੰਨਦੇ ਨੇ, ਔਰ ਉਸ ਧਰਮ ਨੂੰ ਮੰਨਣ ਵਾਲੇ ਲੋਕ ਆਪਣੀ ਇੱਕ ਮਰਿਆਦਾ ਬਣਾਉਂਦੇ ਨੇ, ਉਹਦਾ ਤੌਰ ਤਰੀਕਾ ਨਿਰਧਾਰਤ ਕਰਦੇ ਨੇ, ਔਰ ਉਸ ਗ੍ਰੰਥ ਦੀ ਰਿਸਪੈਕਟ ਦੇ ਲਈ ਕਿਸੇ ਵੀ ਧਾਰਮਿਕ ਸੰਸਥਾ ਦੇ ਵਿੱਚ ਉਸ ਗ੍ਰੰਥ ਦਾ ਪ੍ਰਕਾਸ਼ ਕੀਤਾ ਜਾਂਦਾ ਔਰ ਉਸ ਗ੍ਰੰਥ ਦੇ ਵਿੱਚ ਦਰਜ ਜਿਹੜੀ ਉਹ ਬਾਣੀ ਹੈ, ਉਹ ਉੱਥੋਂ ਦੀ ਸੰਗਤ ਸੁਣਦੀ ਹੈ। ਸੋ ਜਦੋਂ ਅਸੀਂ ਧਾਰਮਿਕ ਤੌਰ ਤੇ ਕਿਸੇ ਧਰਮ ਗ੍ਰੰਥ ਦੀ ਬੇਅਦਬੀ ਦੀ ਗੱਲ ਕਰਦੇ ਹਾਂ ਤਾਂ ਪਹਿਲੀ ਗੱਲ ਤਾਂ ਇਹ ਹੈ ਕਿ ਜੇ ਕਿਸੇ ਧਰਮ ਗ੍ਰੰਥ ਦੀ ਬੇਅਦਬੀ ਹੁੰਦੀ ਹੈ, ਉਹਨੂੰ ਅਸੀਂ ਧਾਰਮਿਕ ਬੇਅਦਬੀ ਦੇ ਵਿੱਚ ਲਵਾਂਗੇ। ਜਿੱਥੋਂ ਤੱਕ ਅਸੀਂ ਸਾਹਿਤ ਦੀ ਗੱਲ ਕਰਦੇ ਹਾਂ, ਠੀਕ ਹੈ, ਸਾਹਿਤ ਧਾਰਮਿਕ ਹੁੰਦਾ। ਜਿਵੇਂ ਆਪਾਂ ਉਦਾਹਰਨ ਲਈਏ ਕਿ ਜੇ ਤਾਂ ਆਪਾਂ ਕਾਇਦੇ ਦੇ ਮੁਤਾਬਕ ਸੋਚੀਏ, ਨਿਯਮ ਦੇ ਮੁਤਾਬਕ ਸੋਚੀਏ, ਤਾਂ ਜਿਵੇਂ ਅਸੀਂ ਅਖਬਾਰਾਂ ਦੇ ਵਿੱਚ ਗੁਰਬਾਣੀ ਦੇ ਸ਼ਬਦ ਲਿਖਦੇ ਹਾਂ, ਕਿਤਾਬਾਂ ਦੇ ਵਿੱਚ ਗੁਰਬਾਣੀ ਦੇ ਸ਼ਬਦ ਲਿਖਦੇ ਹਾਂ, ਜਾਂ ਵਿਆਹ ਦੇ ਕਾਰਡਾਂ ਦੇ ਉੱਤੇ, ਮਰਨ ਦੇ ਕਾਰਡਾਂ ਦੇ ਉੱਤੇ ਗੁਰਬਾਣੀ ਦੇ ਸ਼ਬਦ ਲਿਖਦੇ ਹਾਂ, ਇਹ ਵੀ ਬੇਅਦਬੀ ਦੇ ਵਿੱਚ ਹੈ। ਸੋ ਇਸ ਕਰਕੇ ਤਾਂ ਫਿਰ ਸਾਰੇ ਲੋਕ ਹੀ ਇੱਕ ਤਰੀਕੇ ਦੇ ਨਾਲ ਬੇਅਦਬੀ ਕਰਦੇ ਆ। ਇਸੇ ਤਰ੍ਹਾਂ ਕਿਸੇ ਵੀ ਕਿਤਾਬ ਨੂੰ ਤੁਸੀਂ ਕਿਸੇ ਰੱਦੀ ਦੇ ਵਿੱਚ ਵੇਚਣਾ, ਸੁੱਟਣਾ ਵੀ ਬੇਅਦਬੀ ਹੋ ਜਾਏਗੀ। ਸੋ ਜੇ ਤਾਂ ਅਸੀਂ ਅੱਖਰ ਦੀ ਰਿਸਪੈਕਟ ਗੱਲ ਕਰਨੀ ਹੈ, ਅੱਖਰ ਦੀ ਅਦਬ ਦੀ ਗੱਲ ਕਰਨੀ ਹੈ, ਤਾਂ ਇਹਨੂੰ ਅਸੀਂ ਕਿਸੇ ਹੋਰ ਕੈਟਾਗਰੀ 'ਚ ਰੱਖਾਂਗੇ। ਸੋ ਜਦੋਂ ਅਸੀਂ ਮਹਾਨ ਕੋਸ਼ ਦੀ ਗੱਲ ਕਰਦੇ ਹਾਂ, ਪਹਿਲੀ ਗੱਲ ਤਾਂ ਸਾਨੂੰ ਇਹ ਗੱਲ ਤੈਅ ਕਰਨੀ ਪਏਗੀ ਕਿ ਕੀ ਮਹਾਨ ਕੋਸ਼ ਧਰਮ ਗ੍ਰੰਥ ਹੈ, ਇੱਕ ਸਕ੍ਰਿਪਚਰ ਹੈ? ਜੇਕਰ ਤੁਸੀਂ ਮੈਥੋਂ ਪੁੱਛੋਗੇ ਤਾਂ ਮੈਂ ਇਹਦਾ ਜਵਾਬ ਨਾ ਵਿੱਚ ਦੇਵਾਂਗਾ। ਸੋ ਜੇਕਰ ਅਸੀਂ ਅਗਲੀ ਗੱਲ ਕਰਾਂਗੇ ਕਿ ਜਿਹੜਾ ਮਹਾਨ ਕੋਸ਼ ਹੈ, ਜਿਸ ਮਹਾਨ ਕੋਸ਼ ਦੀਆਂ ਕਾਪੀਆਂ ਦਾ ਰੌਲਾ ਪਾਇਆ ਜਾਂਦਾ ਹੈ, ਇਹ ਤਾਂ ਮਹਾਨ ਕੋਸ਼ ਹੀ ਸਹੀ ਨਹੀਂ ਸੀ, ਕਿਉਂਕਿ ਕੋਰਟ ਨੇ ਇਹ ਫੈਸਲਾ ਦੇ ਦਿੱਤਾ ਕਿ ਇਹਦੇ ਵਿੱਚ ਗਲਤੀਆਂ ਬਹੁਤ ਨੇ, ਇਹਨੂੰ ਵਿਕਰੀ ਨਹੀਂ ਇਹਦੀ ਹੋਣੀ ਚਾਹੀਦੀ, ਇਹਦੇ ਤੇ ਪਾਬੰਦੀ ਲੱਗਣੀ ਚਾਹੀਦੀ ਹੈ, ਔਰ ਇਹਦੇ ਵਿੱਚ ਇੰਨੀਆਂ ਗਲਤੀਆਂ ਨੇ ਕਿਸੇ ਬੰਦੇ ਦੇ ਹੱਥ ਦੇ ਵਿੱਚ ਵੀ ਨਹੀਂ ਲੱਗਣਾ ਚਾਹੀਦਾ।
ਸੋ ਇਸ ਕਰਕੇ ਕਾਫੀ ਲੰਬੇ ਸਮੇਂ ਤੋਂ ਪੰਜਾਬੀ ਯੂਨੀਵਰਸਿਟੀ ਇਹਦੇ ਬਾਰੇ ਸੋਚਦੀ ਰਹੀ ਸੀ ਕਿ ਇਹਦਾ ਕੀ ਕੀਤਾ ਜਾਵੇ। ਪਹਿਲਾਂ ਇਹਨੂੰ ਕਮਰਿਆਂ ਦੇ ਵਿੱਚ ਬੰਦ ਕੀਤਾ ਗਿਆ ਸੀਗਾ। ਵਾਰ-ਵਾਰ ਲੋਕੀ ਇਸ ਕਰਕੇ ਟਲਦੇ ਸੀ ਕਿ ਕੋਈ ਐਵੇਂ ਪੰਗਾ ਖੜਾ ਨਾ ਹੋ ਜੇ। ਧਰਮ ਦੇ ਮਸਲੇ ਤੋਂ ਹਰ ਕੋਈ ਟਾਲ ਟਾਲਾ ਵੱਟਦਾ। ਸੋ ਪਹਿਲੇ ਜਿਹੜੇ ਬੰਦੇ ਸੀ ਉਹ ਮੀਟਿੰਗਾਂ ਦਰ ਮੀਟਿੰਗਾਂ ਗੱਲ ਅੱਗੇ ਟਪਾਉਂਦੇ ਰਹੇ। ਗੱਲ ਚੱਲਦੀ ਚੱਲਦੀ ਇੱਥੋਂ ਤੱਕ ਪਹੁੰਚ ਗਈ ਕਿ ਹੁਣ ਪੰਜਾਬੀ ਯੂਨੀਵਰਸਿਟੀ ਦੇ ਅਧਿਕਾਰੀਆਂ ਨੇ ਜਾਂ ਕਹੋ ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਸੀ, ਇਹਨੂੰ ਕਿਸੇ ਤਰੀਕੇ ਦੇ ਨਾਲ ਨਸ਼ਟ ਕਰਨ ਦਾ ਤਰੀਕਾ ਅਡਾਪਟ ਕੀਤਾ ਔਰ ਇਹਦੇ ਤੇ ਲੋਕਾਂ ਨੇ ਰੌਲਾ ਪਾਇਆ। ਇਹ ਰੌਲਾ ਜਾਇਜ਼ ਹੈ ਜਾਂ ਨਜਾਇਜ਼ ਹੈ, ਮੈਂ ਇਹ ਗੱਲ ਕਰਾਂਗਾ। ਜਾਇਜ਼ ਨਜਾਇਜ਼ ਤਾਂ ਜਿਹੜੇ ਰੌਲਾ ਪਾਉਣ ਵਾਲੇ ਨੇ ਉਹ ਆਪ ਜਾਣਦੇ ਹੋਣਗੇ ਕਿ ਉਹ ਕਿਉਂ ਅਜਿਹਾ ਕਰ ਰਹੇ ਨੇ, ਕਿਉਂਕਿ ਮੈਂ ਸੋਸ਼ਲ ਮੀਡੀਆ ਤੇ ਪੜ੍ਹ ਰਿਹਾ ਸੀਗਾ ਕਿ ਵੱਖ-ਵੱਖ ਜਥੇਬੰਦੀਆਂ, ਇੱਥੋਂ ਤੱਕ ਕਿ ਵੱਖ-ਵੱਖ ਪਾਰਟੀਆਂ ਦੇ ਨੇਤਾ ਇਸ ਗੱਲ ਦੀ ਨਿਖੇਧੀ ਕਰਦੇ ਆ ਕਿ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਬੇਅਦਬੀ ਹੋਈ ਹੈ। ਸੋ ਪਹਿਲੀ ਗੱਲ ਤਾਂ ਸਾਨੂੰ ਇਹਨੂੰ ਕੈਟੇਗਰੀਕਲੀ ਸੋਚਣਾ ਪਏਗਾ ਕਿ ਬੇਅਦਬੀ ਧਾਰਮਿਕ ਬੇਅਦਬੀ ਹੈ ਜਾਂ ਵੈਸੀ ਕੋਈ ਬੇਅਦਬੀ ਹੈ। ਜਿਹੜੀ ਧਾਰਮਿਕ ਬੇਅਦਬੀ ਹੈ ਜਾਂ ਸਾਹਿਤ ਦੀ ਬੇਅਦਬੀ, ਮੈਂ ਪਹਿਲਾਂ ਗੱਲ ਕੀਤੀ ਸੀ ਕਿ ਸਾਨੂੰ ਹਰ ਅੱਖਰ ਦਾ ਸਤਿਕਾਰ ਕਰਨਾ ਚਾਹੀਦਾ ਔਰ ਜੇਕਰ ਤੁਸੀਂ ਇਹਨੂੰ ਬੇਅਦਬੀ ਦੇ ਹਿੱਸੇ 'ਚ ਸ਼ਾਮਲ ਕਰੋਗੇ ਤਾਂ ਮੈਂ ਇੱਕ ਤੁਹਾਨੂੰ ਪ੍ਰਸ਼ਨ ਕਰਦਾ ਕਿ ਮਹਾਨ ਕੋਸ਼ ਕੱਲਾ ਪੰਜਾਬੀ ਯੂਨੀਵਰਸਿਟੀ ਵੱਲੋਂ ਨਹੀਂ ਛਾਪਿਆ ਜਾਂਦਾ। ਤਕਰੀਬਨ ਦਸ ਪਬਲਿਸ਼ਰ ਨੇ ਜਿਨ੍ਹਾਂ ਨੇ ਮਹਾਨ ਕੋਸ਼ ਨੂੰ ਛਾਪਿਆ ਔਰ ਸੈਂਕੜੇ ਕਿਤਾਬਾਂ ਦੀਆਂ ਦੁਕਾਨਾਂ ਦੇ ਉੱਤੇ ਮਹਾਨ ਕੋਸ਼ ਪਿਆ ਹੈ ਔਰ ਹਜ਼ਾਰਾਂ ਲੋਕਾਂ ਦੇ ਘਰਾਂ ਦੇ ਵਿੱਚ ਜਾਂ ਲੋਕਾਂ ਨੇ ਮਹਾਨ ਕੋਸ਼ ਦੀਆਂ ਕਾਪੀਆਂ ਖਰੀਦੀਆਂ। ਸੋ ਸੁਭਾਵਿਕ ਹੈ ਕਿ ਜਿੰਨੀਆਂ ਇਸ ਕਿਤਾਬ ਦੀਆਂ, ਇਸ ਕੋਸ਼ ਦੀਆਂ ਕਿਤਾਬਾਂ ਲੋਕਾਂ ਨੇ ਖਰੀਦੀਆਂ ਨੇ, ਤੇ ਜ਼ਰੂਰੀ ਤਾਂ ਨਹੀਂ ਸਾਰੇ ਇਸ ਗ੍ਰੰਥ ਨੂੰ ਉਸ ਤਰੀਕੇ ਦੇ ਨਾਲ ਸੰਭਾਲ ਰਹੇ ਹੋਣਗੇ ਜਿਸ ਤਰ੍ਹਾਂ ਦੀ ਅਸੀਂ ਇੱਛਾ ਰੱਖਦੇ ਹਾਂ। ਸਾਡੀ ਇੱਛਾ ਹੋਣੀ ਇਹ ਇੱਕ ਵਿਅਕਤੀਗਤ ਹੈ ਕਿ ਕਿਸੇ ਵੀ ਪੋਥੀ ਨੂੰ ਕੋਈ ਆਪਣੇ ਘਰ ਦੇ ਵਿੱਚ ਜਾਂ ਕਿਸੇ ਕਿਤਾਬ ਨੂੰ ਕੋਈ ਕਿਸ ਤਰ੍ਹਾਂ ਰੱਖਦਾ ਹੈ। ਸੋ ਜਿਹੜੀ ਗੱਲ ਅਸੀਂ ਸਕ੍ਰਿਪਚਰ ਦੀ ਗੱਲ ਕਰਦੇ ਸੀ, ਸਕ੍ਰਿਪਚਰ ਦੇ ਰੱਖ ਰਖਾਅ ਦੇ ਵਿੱਚ ਕਿਸੇ ਦੀ ਆਪਣੀ ਮਰਜ਼ੀ ਜਾਂ ਆਪਣੀ ਮਰਿਆਦਾ ਨਹੀਂ ਹੁੰਦੀ। ਸਕ੍ਰਿਪਚਰ ਦੀ ਇੱਕ ਨਿਰਧਾਰਤ ਤੈਅ ਕੀਤੀ ਮਰਿਆਦਾ ਹੁੰਦੀ ਹੈ, ਤਾਂ ਤੁਹਾਨੂੰ ਉਹਦੇ ਮੁਤਾਬਕ ਹੀ ਉਸ ਦਾ ਸਤਿਕਾਰ ਕਰਨਾ ਚਾਹੀਦਾ ਹੈ। ਆਪਾਂ ਗੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੀ ਗੱਲ ਕਰਦੇ ਹਾਂ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਤਿਕਾਰ ਦੇ ਬਾਰੇ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਮਰਿਆਦਾ ਨਿਸ਼ਚਿਤ ਕੀਤੀ ਹੈ ਔਰ ਇਸ ਮਰਿਆਦਾ ਦੇ ਬਾਰੇ ਵੱਖ-ਵੱਖ ਗੁਰਦੁਆਰਿਆਂ ਦੀਆਂ ਕਮੇਟੀਆਂ, ਵੱਖ-ਵੱਖ ਪਿੰਡਾਂ ਦੇ ਲੋਕ ਭਾਵੇਂ ਨਾ ਵੀ ਮਰਿਆਦਾ ਪੜ੍ਹੀ ਹੋਵੇ, ਫਿਰ ਵੀ ਉਹਨਾਂ ਨੂੰ ਪਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਿੱਦਾਂ ਕਰਨਾ। ਸੋ ਇਹ ਗੱਲ ਜਦੋਂ ਅਸੀਂ ਸਤਿਕਾਰ ਦੀ ਗੱਲ ਕਰਦੇ ਹਾਂ, ਅਦਬ ਦੀ ਗੱਲ ਕਰਦੇ ਹਾਂ, ਧਰਮ ਗ੍ਰੰਥ ਦਾ, ਸਕ੍ਰਿਪਚਰ ਦਾ, ਪਵਿੱਤਰ ਗ੍ਰੰਥ ਦਾ ਜਿਹੜਾ ਸਤਿਕਾਰ ਕਰਨਾ, ਉਹ ਧਾਰਮਿਕ ਅਦਬ ਦੇ ਵਿੱਚ ਆਉਂਦਾ। ਲਿਟਰੇਚਰ ਦਾ ਜਿਹੜਾ ਸਤਿਕਾਰ ਕਰਨਾ ਹੈ, ਸਾਹਿਤ ਦਾ ਸਤਿਕਾਰ ਕਰਨਾ ਹੈ, ਇਹ ਇੱਕ ਵੱਖਰੀ ਗੱਲ ਹੈ। ਮੈਂ ਤਾਂ ਇੱਥੋਂ ਤੱਕ ਕਹਾਂਗਾ, ਜੇ ਤੁਸੀਂ ਮੇਰੀ ਨਿੱਜੀ ਰਾਏ ਲਓਗੇ, ਮੈਂ ਵਿਦਿਆਰਥੀਆਂ ਦੇ ਨਾਲ ਵੀ ਇਹੀ ਗੱਲ ਕੀਤੀ ਸੀ। ਕਈ ਵਾਰੀ ਵਿਦਿਆਰਥੀ ਕਹਿ ਦਿੰਦੇ ਕਿ ਰਾਤੀ ਮੈਂ ਪੜ੍ਹਦਾ ਪੜ੍ਹਦਾ ਸੌਂ ਗਿਆ, ਮੈਨੂੰ ਪਤਾ ਨਹੀਂ ਲੱਗਾ ਤੇ ਕਿਤਾਬ ਮੇਰੇ ਨਾਲ ਬੈੱਡ ਤੇ ਪਈ ਰਹੀ। ਸੋ ਮੇਰੀ ਤਾਂ ਹਮੇਸ਼ਾ ਵਿਦਿਆਰਥੀਆਂ ਨੂੰ ਇਹੀ ਰਾਏ ਹੁੰਦੀ ਹੈ ਕਿ ਕਿਤਾਬ ਨੂੰ ਕਿਤਾਬ ਦੀ ਥਾਂ ਦੇ ਉੱਤੇ ਰੱਖਣਾ ਚਾਹੀਦਾ, ਉਸ ਕਿਤਾਬ ਨੂੰ ਨਾਲ ਨਹੀਂ ਪਾਉਣਾ ਚਾਹੀਦਾ ਔਰ ਨਾ ਹੀ ਕਿਤਾਬ ਰੱਦੀ 'ਚ ਵੇਚਣੀ ਚਾਹੀਦੀ ਹੈ, ਨਾ ਹੀ ਕੋਈ ਕਿਤਾਬ ਨਸ਼ਟ ਕਰਨੀ ਚਾਹੀਦੀ ਹੈ। ਸੋ ਮੈਂ ਮੁੜ ਕੇ ਫੇਰ ਮਹਾਨ ਕੋਸ਼ ਵਾਲੇ ਜਾਂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਆਵਾਂਗਾ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਜੇਕਰ ਨਸ਼ਟ ਕੀਤਾ, ਭਾਈ ਮਹਾਨ ਕੋਸ਼ ਨਸ਼ਟ ਨਹੀਂ ਕੀਤਾ, ਉਹਦੀਆਂ ਉਹ ਕਾਪੀਆਂ ਨਸ਼ਟ ਕੀਤੀਆਂ ਨੇ ਜਿਨ੍ਹਾਂ ਦੇ ਵਿੱਚ ਢੇਰ ਸਾਰੀਆਂ ਗਲਤੀਆਂ ਸੀ। ਗਲਤੀਆਂ ਕਿਹਨਾਂ ਨੇ ਕੀਤੀਆਂ, ਕਿਉਂ ਕੀਤੀਆਂ, ਇਹਦੇ ਤੇ ਕਿੰਨਾ ਪੈਸਾ ਖਰਚ ਹੋਇਆ, ਇੱਕ ਵੱਖਰੀ ਜਾਂਚ ਦਾ ਵਿਸ਼ਾ ਹੈ, ਇਹਦੇ ਉੱਤੇ ਜਾਂਚ ਹੋਣੀ ਚਾਹੀਦੀ ਹੈ। ਇਹ ਨਹੀਂ ਗਲਤੀਆਂ ਹੋਣੀਆਂ ਚਾਹੀਦੀਆਂ ਸੀ। ਚੰਗਾ ਹੁੰਦਾ ਜੇਕਰ ਇਹ ਪੁਸਤਕ ਜਾਂ ਇਹ ਮਹਾਨ ਕੋਸ਼ ਚੰਗੇ ਤਰੀਕੇ ਦੇ ਨਾਲ ਛਾਪਿਆ ਜਾਂਦਾ ਔਰ ਲੋਕਾਂ ਤੱਕ ਇਹਦੀ ਪਹੁੰਚ ਹੁੰਦੀ। ਸਰਕਾਰ ਨੇ ਕੁਝ ਸੋਚ ਕੇ ਗ੍ਰਾਂਟ ਦਿੱਤੀ ਸੀ, ਪਰੰਤੂ ਉਸ ਗ੍ਰਾਂਟ ਨੂੰ ਜਿਸ ਤਰ੍ਹਾਂ ਕਾਹਲੀ ਦੇ ਨਾਲ ਵਰਤਿਆ ਗਿਆ, ਜੋ ਜਲਦਬਾਜ਼ੀ ਕੀਤੀ ਗਈ, ਉਹ ਨਹੀਂ ਕਰਨੀ ਚਾਹੀਦੀ ਸੀ। ਇੱਕ ਲੰਮਾ ਮਸਲਾ ਹੈ। ਮੈਂ ਗੱਲ ਇਸ ਮਸਲੇ ਤੇ ਕਰਦਾ ਕਿ ਅੱਜ ਵੱਖ-ਵੱਖ ਜਥੇਬੰਦੀਆਂ ਦੇ ਨੁਮਾਇੰਦੇ ਪੰਜਾਬੀ ਯੂਨੀਵਰਸਿਟੀ ਵੱਲ ਆ ਰਹੇ ਨੇ, ਪਰ ਕੋਈ ਨਹੀਂ ਸੋਚਦਾ ਕਿ ਧਰਮ ਜਿਹੜਾ ਮਹਾਨ ਕੋਸ਼ ਹੈ, ਬੇਸ਼ੱਕ ਮਹਾਨ ਕੋਸ਼ ਹੈ, ਬੇਸ਼ੱਕ ਸਾਡਾ ਭਾਈ ਕਾਹਨ ਸਿੰਘ ਨਾਭਾ ਜੀ ਪ੍ਰਤੀ ਬਹੁਤ ਸਤਿਕਾਰ ਹੈ, ਔਰ ਪਰੰਤੂ ਅਸੀਂ ਇਸ ਗ੍ਰੰਥ ਨੂੰ ਦੂਸਰੀ ਜਿਹੜੀ ਸਕ੍ਰਿਪਚਰ ਹੈ, ਜਿਹੜਾ ਪਵਿੱਤਰ ਜਾਂ ਧਾਰਮਿਕ ਗ੍ਰੰਥ ਹੈ, ਉਹਦੀ ਕੈਟਾਗਰੀ ਦੇ ਵਿੱਚ ਸ਼ਾਇਦ ਨਾ ਰੱਖ ਸਕੀਏ, ਕਿਉਂਕਿ ਜਿਹੜੀ ਵੀ ਕਿਤਾਬ ਸਾਡੇ ਆਮ ਘਰ ਦੀ ਸੈਲਫ ਦੇ ਉੱਤੇ ਪਈ ਹੈ, ਅਲਮਾਰੀ ਦੇ ਵਿੱਚ ਪਈ ਹੈ, ਉਸ ਕਿਤਾਬ ਨੂੰ ਤੁਸੀਂ ਪਵਿੱਤਰ ਧਾਰਮਿਕ ਗ੍ਰੰਥ ਵੱਲ ਨਹੀਂ ਲੈ ਕੇ ਜਾਓਗੇ। ਔਰ ਮੈਂ ਕੱਲ੍ਹ ਦੇਖ ਰਿਹਾ ਸੀਗਾ ਕਿ ਬਹੁਤ ਸਾਰੇ ਲੋਕ ਕਹਿੰਦੇ ਸੀ ਵੀ ਸਾਡੀਆਂ ਧਾਰਮਿਕ ਭਾਵਨਾਵਾਂ ਭਟਕ ਗਈਆਂ। ਸੋ ਜਿਹੜੀਆਂ ਧਾਰਮਿਕ ਭਾਵਨਾਵਾਂ ਨੇ, ਸਾਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਕਿ ਧਾਰਮਿਕ ਭਾਵਨਾਵਾਂ ਕੀ ਹੁੰਦੀਆਂ ਨੇ, ਕਿਸ ਨੂੰ ਕਹਿੰਦੇ ਆ ਧਾਰਮਿਕ ਭਾਵਨਾਵਾਂ। ਸੋ ਧਾਰਮਿਕ ਤੌਰ ਤੇ ਜੇਕਰ ਅਸੀਂ ਇਦਾਂ ਦੀਆਂ ਪਾਬੰਦੀਆਂ ਲਾਉਂਦੇ ਰਹਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਗੁਰਬਾਣੀ ਦੀ ਖੋਜ ਦੇ ਕਾਰਜ ਵੀ ਬੰਦ ਹੋ ਜਾਣਗੇ, ਕਿਉਂਕਿ ਗੱਲ ਪਹੁੰਚਦੀ ਪਹੁੰਚਦੀ ਇੱਥੋਂ ਤੱਕ ਪਹੁੰਚੇਗੀ ਕਿ ਜਿਹੜੇ ਵੀ ਟੀਕੇ ਨੇ ਜਾਂ ਜਿਹੜੇ ਵੀ ਗੁਰਬਾਣੀ ਦੇ ਭਾਗ ਨੇ, ਉਹਨਾਂ ਨੂੰ ਤੁਸੀਂ ਉਸੇ ਅਦਬ ਸਤਿਕਾਰ ਦੇ ਨਾਲ ਰੱਖੋ ਜਿਸ ਅਦਬ ਸਤਿਕਾਰ ਦੇ ਨਾਲ ਉਹ ਗੁਰਦੁਆਰੇ ਦੇ ਵਿੱਚ ਰੱਖੀ ਜਾਂਦੀ ਹੈ। ਸੋ ਇਸ ਹਿਸਾਬ ਦੇ ਨਾਲ ਤਾਂ ਧਾਰਮਿਕ ਲਿਟਰੇਚਰ ਕਿਸੇ ਲਾਇਬ੍ਰੇਰੀ ਦੇ ਵਿੱਚ ਵੀ ਨਹੀਂ ਹੋਣਾ ਚਾਹੀਦਾ। ਸੋ ਪੰਜਾਬ ਸਕੂਲਾਂ ਦੀਆਂ ਲਾਇਬ੍ਰੇਰੀਆਂ ਦੇ ਵਿੱਚ ਬਹੁਤ ਸਾਰਾ ਧਾਰਮਿਕ ਲਿਟਰੇਚਰ ਪਿਆ।
ਔਰ ਜਦੋਂ ਲਾਇਬ੍ਰੇਰੀਆਂ ਦੇ ਵਿੱਚ ਧਾਰਮਿਕ ਲਿਟਰੇਚਰ ਪਿਆ ਹੈ, ਉਹਦੀ ਇੱਕ ਦੂਸਰੇ ਪਾਸੇ ਜਿਹੜੀ ਹਿੱਲ-ਜੁਲ ਵੀ ਹੋਏਗੀ, ਲੋਕੀ ਇੱਧਰ ਉੱਧਰ ਲੈ ਕੇ ਵੀ ਜਾਣਗੇ, ਤੇ ਉਹਨੂੰ ਕਿੱਦਾਂ ਲੈ ਕੇ ਜਾਂਦੇ ਨੇ। ਸੋ ਇਹਦੇ ਲਈ ਹਰ ਵਿਅਕਤੀ ਨੂੰ ਤੁਸੀਂ ਉਸ ਅਦਬ ਦੇ ਲਈ ਟ੍ਰੇਨਡ ਜਾਂ ਸਿੱਖਿਅਤ ਨਹੀਂ ਕਰ ਸਕਦੇ। ਸੋ ਜਿੱਥੋਂ ਤੱਕ ਇਹ ਮਸਲਾ ਹੈ ਕਿ ਕੀ ਸੱਚਮੁੱਚ ਇਹਨੂੰ ਧਾਰਮਿਕ ਬੇਅਦਬੀ ਕਿਹਾ ਜਾਂਦਾ, ਮੈਂ ਦੁਬਾਰਾ ਫੇਰ ਇਹ ਗੱਲ ਦੁਹਰਾ ਰਿਹਾ ਕਿ ਮਹਾਨ ਕੋਸ਼ ਜੋ ਭਾਈ ਕਾਹਨ ਸਿੰਘ ਨਾਭਾ ਜੀ ਦਾ ਮਹਾਨ ਕੋਸ਼ ਹੈ, ਇਸ ਦਾ ਬਹੁਤ ਸਤਿਕਾਰ ਹੈ ਔਰ ਇਹ ਸਤਿਕਾਰ ਮੇਨਟੇਨ ਰਹਿਣਾ ਚਾਹੀਦਾ। ਔਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਜੇਕਰ ਕੋਈ ਖੱਡਾ ਖੋਦਿਆ ਸੀ, ਹੁਣ ਤਾਂ ਅੱਜ ਦੀ ਖਬਰ ਇਹ ਹੈ ਕਿ ਇੱਥੋਂ ਕਾਪੀਆਂ ਚੱਕ ਕੇ ਗੋਇੰਦਵਾਲ ਸਾਹਿਬ ਚਲੀਆਂ ਜਾ ਰਹੀਆਂ ਨੇ। ਸੋ ਇਹ ਵੀ ਇੱਕ ਤਰੀਕਾ ਹੋ ਸਕਦਾ ਸੀ, ਜਾਂ ਤਰੀਕਾ ਕੋਈ ਹੋਰ ਵੀ ਹੋ ਸਕਦਾ ਸੀਗਾ। ਜਿਹੜਾ ਤਰੀਕਾ ਅਡਾਪਟ ਕੀਤਾ ਹੈ, ਇਹਦੇ ਲਈ ਤਾਂ ਉਹਨਾਂ ਨੇ ਜਿਹੜੀ ਜਗ੍ਹਾ ਉਹ ਸਹੀ ਚੋਣ ਕੀਤੀ ਸੀ ਆਪਣੇ ਵੱਲੋਂ ਚੋਣ ਕਰਨ ਵਾਲਿਆਂ ਨੇ। ਸੋ ਸਾਨੂੰ ਸਭ ਤੋਂ ਪਹਿਲਾਂ ਤਾਂ ਇਹਦੇ ਟਿੱਕਾ ਟਿੱਪਣੀ ਕਰਨ ਤੋਂ, ਨੁਕਤਾਚੀਨੀ ਕਰਨ ਤੋਂ ਪਹਿਲਾਂ ਇਹ ਸੋਚਣਾ ਚਾਹੀਦਾ ਹੈ ਕਿ ਜਿਹੜੇ ਲੋਕਾਂ ਨੂੰ ਇਹ ਡਿਊਟੀ ਲੱਗੀ ਸੀ ਕਿ ਤੁਸੀਂ ਇਸ ਨੂੰ ਨਸ਼ਟ ਕਰਨਾ, ਕੀ ਉਹ ਸੱਚਮੁੱਚ ਜਾਣਬੁੱਝ ਕੇ ਇਸ ਗ੍ਰੰਥ ਨੂੰ ਨਸ਼ਟ ਕਰ ਰਹੇ ਸੀ ਜਾਂ ਉਹਨਾਂ ਦੀ ਡਿਊਟੀ ਲੱਗੀ ਸੀ? ਸੋ ਕਿਸੇ ਵੀ ਜਿਹੜੇ ਜਦੋਂ ਅਸੀਂ ਬੇਅਦਬੀ ਦੀ ਗੱਲ ਕਰਦੇ ਹਾਂ, ਜੇ ਕੋਈ ਕਿਸੇ ਮਾੜੀ ਨੀਤ ਦੇ ਨਾਲ ਕਿਸੇ ਵੀ ਸਾਹਿਤ ਨੂੰ ਪਾੜਦਾ ਜਾਂ ਉਹਦਾ ਕੋਈ ਨੁਕਸਾਨ ਕਰਦਾ, ਉਹਨੂੰ ਤੁਸੀਂ ਬੇਅਦਬੀ ਦੇ ਘੇਰੇ ਦੇ ਵਿੱਚ ਲੈ ਸਕਦੇ ਹੋ। ਪਰੰਤੂ ਜੇਕਰ ਤੁਹਾਡੀ ਇੱਕ ਕੋਰਟ ਵੱਲੋਂ ਤੁਹਾਨੂੰ ਇਹ ਆਦੇਸ਼ ਨੇ ਕਿ ਇਹ ਗ੍ਰੰਥ ਤੁਸੀਂ ਨਸ਼ਟ ਕਰਨਾ, ਹਾਂ ਠੀਕ ਹੈ, ਇਹ ਕਿਸੇ ਦੀ ਵੱਖਰੀ ਰਾਏ ਹੋ ਸਕਦੀ ਹੈ ਕਿ ਉਹਨੂੰ ਤੁਸੀਂ ਨਸ਼ਟ ਕਿਹੜੇ ਤਰੀਕੇ ਦੇ ਨਾਲ ਕਰਨਾ। ਸੋ ਚੰਗਾ ਹੁੰਦਾ ਜੇਕਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਅਧਿਕਾਰੀ ਪਹਿਲਾਂ ਖੁੱਲ੍ਹੀ ਰਾਏ ਲੈ ਲੈਂਦੇ ਕਿ ਵੀ ਇਹ ਗ੍ਰੰਥ ਨਸ਼ਟ ਕਰਨਾ, ਇਹਨੂੰ ਕਿਵੇਂ ਨਸ਼ਟ ਕੀਤਾ ਜਾਵੇ। ਪਰੰਤੂ ਰੌਲਾ ਪਾਉਣ ਵਾਲਿਆਂ ਨੂੰ ਵੀ ਤਾਂ ਸੋਚਣਾ ਚਾਹੀਦਾ ਸੀਗਾ ਕਿ ਇਹ ਮਸਲਾ ਇਦਾਂ ਦਾ ਨਹੀਂ ਹੈ। ਜਦੋਂ ਅਸੀਂ ਇਦਾਂ ਦੇ ਮਸਲੇ ਲੈ ਕੇ ਜਾਵਾਂਗੇ ਤਾਂ ਅਸੀਂ ਆਪਣੀ ਕਰਮ ਭੂਮੀ ਦਾ ਅਕਸ ਵੀ ਵਿਗਾੜ ਰਹੇ ਹੋਵਾਂਗੇ। ਸੋ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੰਜਾਬ ਦੀ ਇੱਕੋ ਇੱਕ ਯੂਨੀਵਰਸਿਟੀ ਹੈ ਜਿਸ ਨੇ ਪੰਜਾਬੀ ਸਾਹਿਤ ਦੇ ਅਧਿਐਨ ਔਰ ਪੰਜਾਬੀ ਸੱਭਿਆਚਾਰ ਦੇ ਅਧਿਐਨ ਦੇ ਵਿੱਚ ਬਹੁਤ ਵੱਡੇ ਖੋਜ ਕਾਰਜ ਕੀਤੇ ਨੇ। ਸੋ ਜੇਕਰ ਸਾਡੀਆਂ ਇਦਾਂ ਦੀਆਂ ਗਤੀਵਿਧੀਆਂ ਹੋਣਗੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਖੋਜ ਕਾਰਜ ਵੀ ਪ੍ਰਭਾਵਿਤ ਹੋ ਸਕਦੇ ਨੇ। ਸੋ ਮੇਰਾ ਇੱਥੇ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰਨ ਦਾ ਇੱਕੋ ਇੱਕ ਮਕਸਦ ਇਹ ਹੈ ਕਿ ਸਾਨੂੰ ਮੁੜ ਤੋਂ ਇਹ ਵਿਚਾਰ ਕਰਨੀ ਚਾਹੀਦੀ ਹੈ ਕਿ ਅਸੀਂ ਧਾਰਮਿਕ ਬੇਅਦਬੀ ਕੀ ਹੁੰਦੀ ਹੈ। ਅਦਬ, ਆਮ ਅਦਬ, ਕਿਸੇ ਦੇ ਨਾਲ ਕੋਈ ਗੱਲਬਾਤ ਕਰਦੇ ਆ, ਕਿਸੇ ਵੱਡੇ ਛੋਟੇ ਦੇ ਨਾਲ ਗੱਲ ਕਰਦੇ ਆ, ਬੇਅਦਬੀ ਤਾਂ ਉੱਥੇ ਵੀ ਹੋ ਜਾਂਦੀ ਹੈ। ਕਿਤਾਬ ਨੂੰ ਤੁਸੀਂ ਕਿਸ ਤਰੀਕੇ ਦੇ ਨਾਲ ਹੱਥ 'ਚ ਫੜਦੇ ਹੋ, ਇਹਨੂੰ ਵੀ ਤੁਸੀਂ ਬੇਅਦਬੀ ਦੇ ਹਿੱਸੇ 'ਚ ਲੈ ਸਕਦੇ ਹੋ। ਸੋ ਇਦਾਂ ਨਹੀਂ, ਇੱਥੇ ਇੱਕ ਸਾਨੂੰ ਵਾਰਤਾਲਾਪ ਚਲਾਉਣੇ ਚਾਹੀਦੇ, ਇੱਕ ਡਾਇਲੌਗ ਚਲਾਉਣਾ ਚਾਹੀਦਾ, ਕਿਉਂਕਿ ਧਰਮ ਗ੍ਰੰਥ ਦੇ ਅਦਬ ਸਤਿਕਾਰ ਬਣਿਆ ਰਹਿਣਾ ਚਾਹੀਦਾ। ਔਰ ਜਦੋਂ ਅਸੀਂ ਹਰ ਗੱਲ ਦੇ ਲਈ ਬੇਅਦਬੀ ਨੂੰ ਵਰਤਾਂਗੇ ਤਾਂ ਧਰਮ ਗ੍ਰੰਥਾਂ ਦੇ ਅਦਬ ਸਤਿਕਾਰ ਦੇ ਬਾਰੇ ਵੀ ਆਮ ਲੋਕ ਸੋਚਣਗੇ ਕਿ ਇਹਨਾਂ ਗੱਲਾਂ ਨੂੰ ਅਸੀਂ ਕਿਸ ਤਰ੍ਹਾਂ ਲਈਏ, ਔਰ ਜਿਹੜੀ ਧਰਮ ਦੀ ਖੋਜ ਹੈ, ਸਿੱਖ ਅਧਿਐਨ ਦੀ ਖੋਜ ਹੈ, ਉਹ ਕਰਦੇ ਸਮੇਂ ਸਾਨੂੰ ਕਿਹੜੀਆਂ ਗੱਲਾਂ ਦਾ ਖਿਆਲ ਰੱਖਣਾ ਚਾਹੀਦਾ ਹੈ। ਪੋਥੀਆਂ ਦੇ, ਆਮ ਗ੍ਰੰਥਾਂ ਦੇ, ਧਾਰਮਿਕ ਸਾਹਿਤ ਦਾ ਜਿਹੜਾ ਸਟੇਟਸ ਕੀ ਹੋਣਾ ਚਾਹੀਦਾ, ਪਵਿੱਤਰ ਧਰਮ ਗ੍ਰੰਥ ਦਾ ਸਟੇਟਸ ਕੀ ਹੈ। ਜਦੋਂ ਤੱਕ ਅਸੀਂ ਇਹ ਵਿਚਾਰ ਨਹੀਂ ਕਰਦੇ ਜਾਂ ਜਦੋਂ ਤੱਕ ਸਾਨੂੰ ਇਹ ਹੈ ਕਿ ਜੋ ਸੋਸ਼ਲ ਮੀਡੀਆ ਤੇ ਆ ਗਿਆ ਉਹਨੂੰ ਬਿਨਾਂ ਉਹਦੀ ਜਾਂਚ ਕੀਤੇ ਉੱਪਰੋਂ ਬਿਆਨ, ਬਿਆਨ ਦੇ ਉੱਤੇ ਬਿਆਨ ਅਸੀਂ ਦੇਵਾਂਗੇ, ਇਹਦੇ ਨਾਲ ਅਸੀਂ ਸਮਾਜ ਦੀ, ਸਾਡੇ ਲੋਕਾਂ ਦੀ ਜਾਂ ਸਾਡੀ ਕਿਸੇ ਸੰਸਥਾ ਦੀ ਭਲਾਈ ਦੇ ਬਾਰੇ ਨਹੀਂ ਸੋਚ ਰਹੇ ਹੋਵਾਂਗੇ, ਬਲਕਿ ਜਿਸ ਤਰ੍ਹਾਂ ਮੈਂ ਪਹਿਲਾਂ ਕੀਤਾ ਕਿ ਦੋ ਤਰ੍ਹਾਂ ਦੇ ਐਕਸ਼ਨ ਹੁੰਦੇ ਨੇ, ਇੱਕ ਤਾਂ ਸੋਚ ਸਮਝ ਕੇ ਗੱਲ ਕਰਨੀ, ਦੂਸਰਾ ਵੇਖੋ ਵੇਖੀ ਗੱਲ ਕਰਨੀ। ਸੋ ਯੂਨੀਵਰਸਿਟੀ ਦੇ ਵਿੱਚ ਸਾਨੂੰ ਇਹ ਸਿੱਖਿਆ ਦਿੱਤੀ ਸਾਡੇ ਅਧਿਆਪਕਾਂ ਨੇ ਕਿ ਜਿਹੜਾ ਵੀ ਅਸੀਂ ਕੋਈ ਕੰਮ ਕਰਦੇ ਹਾਂ, ਬਕਾਇਦਾ ਉਸ ਨੂੰ ਸੋਚ ਸਮਝ ਕੇ ਕੀਤਾ ਜਾਵੇ। ਜੇਕਰ ਅਸੀਂ ਕਿਸੇ ਦਾ ਵਿਰੋਧ ਵੀ ਕਰਦੇ ਹਾਂ, ਉਹ ਵੀ ਸਾਨੂੰ ਸੋਚ ਸਮਝ ਕੇ ਕਰਨਾ ਚਾਹੀਦਾ। ਸੋ ਪਹਿਲੀ ਗੱਲ, ਤੁਸੀਂ ਮੇਰੇ ਵਿਚਾਰਾਂ ਦੇ ਨਾਲ ਅਸਹਿਮਤ ਵੀ ਹੋ ਸਕਦੇ ਹੋ, ਪਰੰਤੂ ਮੈਂ ਇਹ ਗੱਲ ਆਪ ਜੀ ਦੇ ਨਾਲ ਸਪਸ਼ਟ ਕਰਨੀ ਚਾਹੁੰਦਾ ਜਾਂ ਆਪ ਜੀ ਦੇ ਲਈ ਮੇਰੀ ਇੱਕ ਰਾਏ ਹੈ ਕਿ ਧਰਮ ਗ੍ਰੰਥ ਦਾ ਅਦਬ ਤੇ ਆਮ ਸਾਹਿਤ ਦਾ ਅਦਬ, ਧਾਰਮਿਕ ਸਾਹਿਤ ਦਾ ਅਦਬ, ਇਹ ਤਿੰਨ ਵੱਖ-ਵੱਖ ਪੱਖ ਨੇ। ਇਹਨਾਂ ਪੱਖਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਅਸੀਂ ਗੱਲ ਕਰੀਏ ਤਾਂ ਚੰਗਾ ਹੁੰਦਾ। ਸੋ ਤੁਸੀਂ ਮੇਰੀ ਗੱਲ ਸੁਣੀ, ਇਹਦੇ ਲਈ ਮੈਂ ਆਪ ਸਭ ਦਾ ਧੰਨਵਾਦ ਕਰਦਾ ਜੀ।